ਮੈਂ Jaideep Singh Dashmesh Turban Store ਤੋਂ। ਤੁਸੀਂ ਸਾਡੇ ਤੋਂ ਪੱਕੇ ਰੰਗਾਂ ਦੀਆਂ ਪੱਗਾਂ ਖਰੀਦ ਸਕਦੇ ਹੋ ਸਿਰਫ ਸੱਤਰ ਰੁਪਏ ਮੀਟਰ ਦੇ ਵਿੱਚ। ਪੱਗ ਦੇ ਨਾਲ ਅਸੀਂ ਪੰਜਾਹ ਬਾਜ ਪੱਗ ਪਿੰਨ ਗਿਫਟ ਕਰਦੇ ਹਾਂ। ਪੱਕੇ ਰੰਗ ਦੀ ਗਰੰਟੀ ਹੁੰਦੀ ਹੈ। ਘਰ ਬੈਠੇ ਤੁਸੀਂ ਆਰਡਰ ਕਰ ਸਕਦੇ ਹੋ। ਦੇਸ਼ ਵਿਦੇਸ਼ਾਂ ਦੇ ਵਿੱਚ ਅਸੀਂ ਆਰਡਰ ਭੇਜ ਚੁੱਕੇ ਹਾਂ ਤੇ ਤੁਸੀਂ ਵੀ ਘਰ ਬੈਠੇ ਆਰਡਰ ਕਰੋ। ਸਕਰੀਨ ਦੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੇ ਇੰਸਟਾਗ੍ਰਾਮ ਦੇ ਉੱਪਰ ਟੋਟਲ ਕਲਰ ਚਾਰਟ ਅਪਲੋਡ ਕੀਤੇ ਹੋਏ ਆ, ਤੁਸੀਂ ਉਹਦੇ ਉੱਤੇ ਜਾ ਕੇ। ਮੈਂ Jaideep Singh Dashmesh Turban Store ਤੋਂ। ਤੁਸੀਂ ਸਾਡੇ ਤੋਂ ਪੱਕੇ ਰੰਗਾਂ ਦੀਆਂ ਪੱਗਾਂ ਖਰੀਦ ਸਕਦੇ ਹੋ ਸਿਰਫ ਸੱਤਰ ਰੁਪਏ ਮੀਟਰ ਦੇ ਵਿੱਚ। ਪੱਗ ਦੇ ਨਾਲ ਅਸੀਂ ਪੰਜਾਹ ਬਾਜ ਪੱਗ ਪਿੰਨ ਗਿਫਟ ਕਰਦੇ ਹਾਂ। ਪੱਕੇ ਰੰਗ ਦੀ ਗਰੰਟੀ ਹੁੰਦੀ ਹੈ। ਘਰ ਬੈਠੇ ਤੁਸੀਂ ਆਰਡਰ ਕਰ ਸਕਦੇ ਹੋ। ਦੇਸ਼ ਵਿਦੇਸ਼ਾਂ ਦੇ ਵਿੱਚ ਅਸੀਂ ਆਰਡਰ ਭੇਜ ਚੁੱਕੇ ਹਾਂ ਤੇ ਤੁਸੀਂ ਵੀ ਘਰ ਬੈਠੇ ਆਰਡਰ ਕਰੋ। ਸਕਰੀਨ ਦੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੇ ਇੰਸਟਾਗ੍ਰਾਮ ਦੇ ਉੱਪਰ ਟੋਟਲ ਕਲਰ ਚਾਰਟ ਅਪਲੋਡ ਕੀਤੇ ਹੋਏ ਆ, ਤੁਸੀਂ ਉਹਦੇ ਉੱਤੇ ਜਾ ਕੇ ਕਲਰ ਚਾਰਟ ਵੇਖ ਸਕਦੇ ਹੋ ਜੀ।
ਫੋਲੋ ਕਰ ਸਕਦੇ ਹੋ ਔਰ
ਤੇ ਫਿਰ ਵੀ ਤੁਹਾਨੂੰ ਕਲਰ ਚਾਰਟ ਨਹੀਂ ਸਮਝ ਲੱਗਦਾ ਤਾਂ ਤੁਸੀਂ ਸਾਡੇ WhatsApp number ਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਜੇ ਆਪਾਂ ਕੱਪੜੇ ਦੀ ਗੱਲ ਕਰੀਏ ਤਾਂ ਕੱਪੜਾ ਵੀ ਬੈਸਟ ਕੁਆਲਿਟੀ ਦੇ ਵਿੱਚ ਕੱਪੜਾ ਹੈ, ਸੌਫਟ ਕੱਪੜਾ ਹੈ, ਡਬਲ ਵਾਸ਼ ਕੱਪੜਾ ਹੁੰਦਾ। ਜਦੋਂ ਤੁਸੀਂ ਦਸਤਾਰ ਸਜਾਉਂਦੇ ਹੋ ਤਾਂ ਬਹੁਤ ਸੋਹਣੀ ਦਸਤਾਰ ਸਜਦੀ ਹੈ। ਇਸੇ ਤਰ੍ਹਾਂ ਹੀ ਆਪਾਂ ਪਿਛਲੇ ਲਗਭਗ ਪੰਦਰਾਂ ਸਾਲ ਤੋਂ ਇਹ ਕੰਮ ਕਰ ਰਹੇ ਹਾਂ। ਜਿੱਥੇ ਦਸਤਾਰਾਂ ਸਿਖਾਉਂਦੇ ਸੀਗੇ, ਉਹਦੇ ਨਾਲ ਨਾਲ ਆਪਾਂ ਦਸਤਾਰਾਂ ਦਾ ਕੱਪੜਾ ਸੇਲ ਵੀ ਕਰਦੇ ਹਾਂ। ਜਦੋਂ ਆਪਾਂ ਲੜ ਮੋੜਦੇ ਹਾਂ, ਧਰਦੇ ਹਾਂ ਜਾਂ ਲੈ ਕੇ ਜਾਂਦੇ ਹਾਂ, ਉਸ ਲੜ ਦੇ ਵਿੱਚ ਆਪਾਂ ਨੂੰ ਕਈ ਵਾਰ ਪ੍ਰੋਬਲਮ ਆਉਂਦੀ ਹੈ। ਉਹ ਪ੍ਰੋਬਲਮ ਆਪਾਂ ਜਿਹੜੀ ਕੱਪੜੇ ਦੀ ਕੁਆਲਿਟੀ ਹੈ ਉਹਨੂੰ ਵੀ ਬੈਸਟ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਹ ਬੰਨ੍ਹਦੇ ਵੀ ਹਾਂ ਤੇ ਸੇਲ ਵੀ ਕਰਦੇ ਹਾਂ ਜੀ, ਤੇ ਸਾਨੂੰ ਪਤਾ ਹੁੰਦਾ ਕਿ ਕੱਪੜੇ ਦੀ ਕੁਆਲਿਟੀ ਕੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਆਪਾਂ ਅਗਲੇ ਤੁਹਾਨੂੰ ਪੰਜ ਰੰਗ ਦਿਖਾਉਣੇ ਆ ਤੇ ਬਹੁਤ ਸੋਹਣੇ ਕਲਰ ਹੈ, ਜਿਹੜੇ ਵਿੱਚ ਤੁਸੀਂ ਲਾਈਟ ਡਾਰਕ ਕਲਰ ਦਾ ਕੰਬੀਨੇਸ਼ਨ ਹੈ। ਜਿਹੜਾ ਮੇਰੇ ਹੱਥ ਦੇ ਵਿੱਚ ਕਲਰ ਹੈਗਾ, ਇਹ ਕਲਰ ਹੈਗਾ ਜੀ ਰੋਜ਼ ਪਿੰਕ ਦੇ ਵਿੱਚ, ਜਿਹਨੂੰ ਆਪਾਂ ਪਿਆਜੀ ਕਲਰ ਵੀ ਕਹਿ ਦਿੰਦੇ ਹਾਂ। ਲਾਈਟ ਕਲਰ ਦੇ ਵਿੱਚ ਬਹੁਤ ਸੋਹਣਾ ਕਲਰ ਹੈ। ਅੱਗੇ ਵੈਡਿੰਗ ਸੀਜ਼ਨ ਵੀ ਆ ਰਿਹਾ, ਉਹਦੇ ਵਿੱਚ ਵੀ ਇਹ ਕਲਰ ਬੰਨਿਆ ਤੁਹਾਡੇ ਆਪਦੇ ਕੋਸਟਿਊਮ ਦੇ ਨਾਲ ਬਹੁਤ ਸੋਹਣਾ ਲੱਗਦਾ। ਆਹ ਵੇਖੋ ਜੀ, ਬਹੁਤ ਮੋਸਟ ਪਪੂਲਰ ਇਹ ਕਲਰ ਹੈ, ਜਿਹਨੂੰ ਅਸੀਂ ਗ੍ਰੀਨ ਕਹਿੰਦੇ ਆ, ਜਿਹਨੂੰ ਆਪਾਂ ਮੂੰਗੀਆ ਸ਼ੇਡ ਵੀ ਕਹਿ ਦਿੰਦੇ ਆ, ਜਾਂ ਆਪਾਂ ਇਹਨੂੰ ਮਿਲਟਰੀ ਕਲਰ ਵੀ ਕਹਿ ਦਿੰਦੇ ਆ। ਤੇ ਇਹ ਐ ਨਹੀਂ ਹੈਗਾ ਕਿ ਇਹ ਕਿਸੇ ਵਰਦੀ ਦੇ ਨਾਲ ਹੀ ਬੰਨਿਆ ਜਾਂਦਾ ਹੈ। ਇਹ ਆਮ ਰੈਗੂਲਰ ਕਲਰ ਹੈ ਜਿਹੜਾ ਸਾਡੇ ਕੋਲੇ ਪੂਰਾ ਨਹੀਂ ਹੁੰਦਾ, ਇਹ ਉਹ ਕਲਰ ਹੈ ਜੀ। ਅਗਲਾ ਕਲਰ ਦੇਖੋ ਵੀਰੇ, ਅਗਲਾ ਸੂਰਮਾ ਕਲਰ ਦੇ ਵਿੱਚ ਆ ਗਿਆ। ਇਹ ਬਹੁਤ ਪਿਆਰਾ ਕਲਰ ਹੈ। ਤੇ ਅੱਗੇ ਜਿਵੇਂ ਆਪਣਾ ਹੁਣ ਸੀਜ਼ਨ ਆ ਰਿਹਾ, ਵੈਡਿੰਗ ਸੀਜ਼ਨ ਆ ਰਿਹਾ, ਜਾਂ ਤੁਸੀਂ ਪਾਰਟੀ ਵੇਅਰ ਕਿਸੇ ਵੀ ਆਪਦੇ ਡਰੈਸਅਪ ਸੈਂਸ ਦੇ ਨਾਲ ਮੈਚ ਕਰਕੇ ਤੁਸੀਂ ਸਜਾ ਸਕਦੇ ਹੋ। ਕੱਪੜੇ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਕੱਪੜੇ ਦੀ ਕੁਆਲਿਟੀ ਵੀ ਬੈਸਟ ਹੈ, ਡਬਲ ਵਾਸ਼ ਕੱਪੜਾ ਹੁੰਦਾ। ਇਹਦਾ ਕਲਰ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਜੀ, ਬੇਬੀ ਪਿੰਕ ਦੇ ਵਿੱਚ ਹੈਗਾ। ਇਹ ਲਾਈਟ ਲਾਈਟ ਕਲਰ ਹੈ ਤੇ ਬਹੁਤ ਪਿਆਰਾ ਕਲਰ ਹੈ ਜੀ।
ਅਗਲਾ ਕਲਰ ਦੇਖੋ ਵੀਰੋ, ਇਹ ਕਲਰ ਗ੍ਰੀਨ ਦੇ ਵਿੱਚ ਹੀ ਹੈ, ਪੈਰਟ ਨਹੀਂ ਹੈਗਾ ਇਹ। ਜਿਹੜਾ ਪੈਰਟ ਕਲਰ ਹੁੰਦਾ ਉਹ ਕਲਰ ਬ੍ਰਾਈਟ ਹੁੰਦਾ ਹੈਗਾ। ਇਹ ਥੋੜ੍ਹਾ ਜਿਹਾ ਸਕਰੀਨ ਦੇ ਵਿੱਚ ਸ਼ਾਇਦ ਤੁਹਾਨੂੰ ਇਹ ਬ੍ਰਾਈਟ ਲੱਗਦਾ ਹੋਵੇ, ਪਰ ਇਹ ਬ੍ਰਾਈਟ ਨਹੀਂ ਹੈਗਾ। ਇਹ ਕਲਰ ਥੋੜ੍ਹਾ ਕਾਲਸ ਦੇ ਵਿੱਚ ਹੈ, ਜਿਹੜਾ ਕਿ ਆਪਾਂ ਮੈਟੀ ਕਲਰ ਵੀ ਕਹਿ ਸਕਦੇ ਹਾਂ, ਮੈਟ ਦੇ ਵਿੱਚ ਆਉਂਦਾ ਇਹ, ਉਹ ਕਲਰ ਹੈ ਜੀ। ਤੇ ਬੰਨਿਆ ਬਹੁਤ ਸੋਹਣਾ ਲੱਗੂਗਾ ਕਲਰ ਇਹ, ਕੋਈ ਬ੍ਰਾਈਟ ਨਹੀਂ, ਅੱਖਾਂ 'ਚ ਨਹੀਂ ਵੱਜੂਗਾ ਇਹ, ਬਹੁਤ ਪਿਆਰਾ ਕਲਰ ਹੈ ਜੀ। ਤੇ ਜਿਨ੍ਹਾਂ ਵੀਰਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਤੇ ਔਰ ਸਾਡਾ ਇੰਸਟਾਗ੍ਰਾਮ ਵੀ ਫੋਲੋ ਕਰੋ ਜੀ। Thank you.